ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਦਿਖਾਏ ਹੋਏ ਡਿਜ਼ਾਈਨ ਤੇ ਰੰਗ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਜੋ ਸਾਡੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਜੇਕਰ ਤੁਸੀਂ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਜਾਂ ਐਮਬ੍ਰੋਇਡਰੀ ਵਰਕ ਜਾਂ stitching ਵਗੈਰਾ, ਤਾਂ ਆਪਣੇ ਕੋਲ stitching ਵਿੱਚ ਹਰ ਤਰ੍ਹਾਂ ਦੀ stitching, ਜਿਵੇਂ ਲਹਿੰਗੇ, ਗਰਾਰੇ, ਸ਼ਰਾਰੇ, ਸਿੰਪਲ ਸੂਟ ਅਤੇ ਡਿਜ਼ਾਈਨਰ ਸੂਟ, ਕਿਸੇ ਵੀ ਤਰ੍ਹਾਂ ਦੀ stitching ਕਰਵਾਉਣਾ ਤਾਂ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਐਮਬ੍ਰੋਇਡਰੀ ਵਿੱਚ ਜਿਵੇਂ ਤੁਸੀਂ ਸਾਡੇ ਕੋਲੋਂ ਆਰੀ work, zari work, thread work, hand work, hand painting, ਹਰ ਤਰ੍ਹਾਂ ਦੀ ਵਰਕ ਆਪਣੇ ਕੋਲੇ ਅਵੇਲੇਬਲ ਹੈ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਡੇ ਦਿਖਾਏ ਹੋਏ ਡਿਜ਼ਾਈਨਾਂ 'ਚ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਜਾਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਭੇਜਣਾ ਚਾਹੁੰਦੇ ਹੋ ਤਾਂ ਸਾਨੂੰ ਫੋਟੋ ਭੇਜ ਕੇ ਆਪਣਾ ਕਿਸੇ ਵੀ ਤਰ੍ਹਾਂ ਦਾ ਹੈਵੀ ਤੋਂ ਹੈਵੀ ਡਿਜ਼ਾਈਨ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਅੱਜ ਅਸੀਂ ਤੁਹਾਡੇ ਲਈ ਕੁਝ stitching ਹੋਏ ਕੀਤੇ ਹੋਏ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਜਿਵੇਂ ਆਪਾਂ ਉਹਨਾਂ ਨੂੰ ਜੇ ਕਿਸੇ ਦੀ ਪੌਂਚਾ ਡਿਜ਼ਾਈਨ ਕਰਕੇ, ਜਿਵੇਂ ਕਿਸੇ 'ਤੇ ਪਾਈਪਿੰਗ ਵਗੈਰਾ ਲਾ ਕੇ ਉਹਨਾਂ ਨੂੰ ਡਿਜ਼ਾਈਨ ਕੀਤਾ। ਸਿੰਪਲ ਸੂਟਾਂ ਦੀ ਆਪਾਂ ਤੁਹਾਨੂੰ ਵੀਡੀਓ ਨਹੀਂ ਦਿਖਾਉਂਦੇ ਕਿਉਂਕਿ ਉਹ ਸਿੰਪਲ ਸੂਟ ਹੁੰਦੇ ਜੀ, ਉਹ ਤਾਂ ਫਿਰ ਚਲੇ ਜਾਂਦੇ ਹਨਾ। ਕਈ ਵਿੱਚੋਂ ਸੂਟ ਸਕਿੱਪ ਵੀ ਹੋ ਜਾਂਦੇ, ਜੋ ਜਲਦੀ ਕਸਟਮਰ ਕਾਲ ਕਰਦੇ ਆ ਉਹ ਲੈ ਜਾਂਦੇ ਹੈਗੇ ਅਤੇ ਉਹ ਅਸੀਂ ਨਹੀਂ ਦਿਖਾਉਂਦੇ। ਸੂਟ ਆਪਣੇ ਕੋਲੇ ਬਹੁਤ stitching ਵਾਸਤੇ ਆਪਣਾ ਕੰਮ ਬਹੁਤ ਵਧੀਆ ਹੈਗਾ stitching ਦਾ, ਅਤੇ ਇਸ ਕਰਕੇ ਆਪਣੇ ਜਿੰਨੇ ਕੁ ਸੂਟ ਪਏ ਆ, ਇਹ ਵੀ ਅੱਜ ਜਾਣੇ ਸੀਗੇ, ਮੈਰਿਜ ਦੇ ਸੀ ਕਿਸੇ ਦੇ, ਉਹਨਾਂ ਨੇ ਲੈ ਕੇ ਜਾਣੇ ਸੀ, ਤਾਂ ਅਸੀਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਈਏ। ਹਾਂਜੀ, ਹੁਣ ਤੁਹਾਨੂੰ ਦਿਖਾਉਣੇ ਆਪਣੇ ਸੂਟ। ਜੇ ਪਸੰਦ ਆਏ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ। ਜੇ stitching ਬਾਰੇ ਕੋਈ ਵੀ ਭੈਣ ਜਾਣਕਾਰੀ ਲੈਣਾ ਚਾਹੁੰਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕਿਸੇ ਦਾ ਵੀ ਕੋਈ ਸਵਾਲ ਹੈ, ਤੁਸੀਂ ਸਾਡੇ ਤੋਂ ਪੁੱਛ ਸਕਦੇ ਹੋ। ਹਾਂਜੀ, ਹੁਣ ਆਪਾਂ ਦਿਖਾਉਣੇ ਆਪਣੇ ਸੂਟ। ਹਾਂਜੀ, ਇਹ ਆਪਣਾ ਪਹਿਲਾ ਸੂਟ। ਹਾਂਜੀ, ਇਹ ਲਾਈਨਿੰਗ ਵਾਲਾ ਸੂਟ ਹੈਗਾ। ਦੇਖੋ, ਇਸ ਤਰ੍ਹਾਂ ਨਾ ਆਪਾਂ ਇਹਦੇ ਪਾਈਪਿੰਗ ਲਾਈ ਹੈ। ਹਾਂਜੀ, ਰਾਉਂਡ ਨੈਕ ਤੇ ਪਾਈਪਿੰਗ ਦਿੱਤੀ ਹੈ ਇਹਨੂੰ। ਇਸ ਤਰ੍ਹਾਂ ਆਪਾਂ ਇਹਦੇ ਪੋਟਲੀ ਬਟਨ ਦਿੱਤੇ ਆ, ਟਿਸ਼ੂ ਨਾਲ ਪੋਟਲੀ ਬਟਨ ਤਿਆਰ ਕੀਤੇ, ਟਿਸ਼ੂ ਦੇ ਵਿੱਚ ਮਤਲਬ ਉਹ ਕਰਕੇ ਕੱਪੜਾ ਪਾ ਕੇ ਇਸ ਤਰ੍ਹਾਂ ਪੋਟਲੀ ਬਟਨ ਤਿਆਰ ਕੀਤੇ ਆ। ਅਤੇ ਇਹ ਆਪਾਂ ਨੂੰ ਪੋਟਲੀ ਬਟਨ ਲਾਏ ਆ। ਗੋਲ ਨੈਕ ਤੇ ਪਾਈਪਿੰਗ ਆ ਗਈ ਅਤੇ ਇਹਦੇ ਚਾਕਾਂ ਤੇ ਪਾਈਪਿੰਗ ਆ ਗਈ ਇਸ ਤਰ੍ਹਾਂ। ਹਾਂਜੀ, ਦੇਖੋ ਕਿੰਨੀ ਫਿਨਿਸ਼ਿੰਗ ਨਾਲ ਪਾਈਪਿੰਗ ਲੱਗੀ ਹੋਈ ਹੈ। ਹਾਂਜੀ, ਦੇਖੋ ਇਸ ਤਰ੍ਹਾਂ ਇਹਦੇ ਚਾਕਾਂ ਤੇ ਹੈ, ਘੇਰੇ ਤੇ ਨਹੀਂ ਲਾਈ ਗਈ, ਚਾਕਾਂ ਤੇ ਤੇ ਬਾਹਾਂ ਬਾਜੂ ਤੇ ਆ ਗਈ। ਦੇਖੋ, ਇਸ ਤਰ੍ਹਾਂ ਬਾਜੂ ਤੇ ਆ ਗਈ ਤੇ ਇਹ ਰਾਉਂਡ ਨੈਕ ਤੇ ਆ ਗਈ। ਦੇਖੋ, ਬਹੁਤ ਸੋਹਣਾ ਸੂਟ ਤਿਆਰ ਹੋਇਆ। ਇਸ ਤਰ੍ਹਾਂ ਆਪਾਂ ਇਹਦੇ ਇਹਦੇ ਨਾਲ ਇਹਨਾਂ ਨੇ ਬੋਟਮੀ ਬਣਾਈ ਹੈਗੀ ਹੈ। ਦੇਖੋ, ਪਲੇਨ ਬੋਟਮੀ ਬਣਾਈ ਹੈਗੀ ਹੈ, ਸਿੰਪਲ ਹੌਲੀ ਬਣਾਈ ਹੈ, ਮਤਲਬ ਭਾਰੀ ਨਹੀਂ। ਅੱਜ ਕੱਲ੍ਹ ਭਾਰੀ ਸਲਵਾਰ ਕੋਈ ਪਾਉਂਦਾ ਨਹੀਂ ਜੀ। ਕਹਿਰੇ ਪਣੇ ਦੀ ਕੱਟ ਕੇ ਸਲਵਾਰ ਬਣਾਈ ਹੋਈ ਹੈ। ਦੇਖੋ, ਇਸ ਤਰ੍ਹਾਂ ਆਪਾਂ ਜਰੀ ਨਾਲ ਹੀ ਇਹਦੀ ਮੂਹਰੀ ਡਿਜ਼ਾਈਨ ਕੀਤੀ ਹੈ। ਹਾਂਜੀ, ਜਰੀ ਨਾਲ ਹੀ ਇਹਦੀ ਮੂਹਰੀ ਡਿਜ਼ਾਈਨ ਕੀਤੀ ਹੈ। ਦੇਖੋ, ਸੇਮ ਜਰੀ ਸੇਮ ਜਰੀ ਆਪਾਂ ਇਹਦੇ ਵਿੱਚ ਸੇਮ ਜਰੀ ਪਾਈ ਹੈਗੀ ਹੈ। ਜਿੱਦਾਂ ਇਹਦੇ ਜਰੀ ਦਾ ਵਰਕ ਹੋਇਆ ਵਾ ਸੀ ਨਾ, ਇਸੇ ਤਰ੍ਹਾਂ ਹੀ ਆਪਾਂ ਸਲਵਾਰ ਦੀ ਪੌਂਚੇ ਤੇ ਵੀ ਉਸੇ ਤਰ੍ਹਾਂ ਦਾ ਵਰਕ ਕੀਤਾ ਗਾ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣੇ ਆ। ਆਪਣਾ ਅਗਲਾ ਸੂਟ।
ਇਹ ਨਾ ਮੈਰਿਜ ਤੇ ਦੇ ਸੂਟ ਸੀ, ਕਿਸੇ ਦਾ ਮੈਰਿਜ ਦਾ ਆਰਡਰ ਸੀ ਆਪਣੇ ਕੋਲੇ। ਹਾਂਜੀ, ਇਹ ਜਾਗੋ ਵਾਸਤੇ ਸੂਟ ਰੈਡੀ ਕਰਵਾਇਆ ਸੀ। ਤੁਹਾਨੂੰ ਵਰਕ ਵਾਲੀ ਵੀਡੀਓ 'ਚ ਦਿਖਾਏ ਵੀ ਸੀ ਸੂਟ। ਆਪਣੇ ਕੋਲੇ ਦਸ suit design same same design ਦੇ ਦਸ ਸੂਟ ਤਿਆਰ ਕੀਤੇ ਆਪਾਂ ਨੇ। ਵੇਖੋ, ਇਹ ਫੁਲਕਾਰੀ ਦਾ ਵਰਕ ਕਰਿਆ ਸੀ ਆਪਾਂ ਇਹ ਤੇ। ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਉੱਪਰ ਬੂਟੀ ਆਈ ਹੈਗੀ ਹੈ। ਹਾਂਜੀ, ਇਹਦੇ ਆਪਾਂ ਨੀਚੇ ਨਾ ਮਲਟੀ ਕਲਰ ਦੇ ਲਟਕਣ ਵਾਲੀ ਲੈਸ ਲਾਤੀ। ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਇਹ ਲੈਸ ਲਾਤੀ, ਜਿਵੇਂ ਇਹਦੇ ਵਿੱਚ ਪਿੰਕ, ਫਰੋਜੀ ਕਲਰ ਆ ਗਿਆ, ਫਰੋਜੀ ਹੈ ਨਾ, ਪਿੰਕ, ਸਾਰੇ ਕਲਰ, ਮਤਲਬ ਇੱਕ ਦੋ ਕਲਰ, ਇੱਕ ਅੱਧਾ ਕਲਰ ਹੀ ਹੈ ਜਿਹੜਾ ਵਿੱਚ ਨਹੀਂ ਹੈਗਾ ਇਹਦੇ ਵਰਕ ਦੇ। ਜਿਵੇਂ ਬੇਬੀ ਪਿੰਕ ਆ ਗਿਆ, ਬੇਬੀ ਪਿੰਕ ਆ ਗਿਆ ਇਸ ਤਰ੍ਹਾਂ। ਇਹ ਆ ਲਾਈਟ ਗ੍ਰੀਨ ਆ ਗਿਆ, ਇਹ ਥੋੜ੍ਹਾ ਡਾਰਕ ਗ੍ਰੀਨ ਆ ਗਿਆ ਇਹਦਾ ਸਟੋਨ ਦਾ ਕਲਰ। ਇਸ ਤਰ੍ਹਾਂ ਆਪਾਂ ਇਹਦੇ ਲਟਕਣ ਲਾ ਕੇ ਇਸ ਤਰ੍ਹਾਂ ਰੈਡੀ ਕੀਤਾ ਇਹ। ਇਸ ਤਰ੍ਹਾਂ ਆਪਾਂ ਇਹਦੇ ਬਾਜੂ 'ਤੇ ਲਾਈ ਹੈਗੀ ਹੈ। ਦੇਖੋ ਇਸ ਤਰ੍ਹਾਂ ਇਹਦੇ ਬਾਜੂ 'ਤੇ ਲੈਸ 'ਤੇ ਲਟਕਣ ਲਾਏ ਹੈਗੇ ਆ। ਹਾਂਜੀ, ਇਹ ਇਹਦੀ ਬਾਟਮ ਹੈ। ਇਹਦੀ ਬਾਟਮ 'ਚ ਆਪਾਂ ਦੇਖੋ ਇਸ ਤਰ੍ਹਾਂ ਇਹਦੀ ਮੂਹਰੀ ਡਿਜ਼ਾਈਨ ਕਰਤੀ। ਇਹਦੇ ਪੌਂਚੇ 'ਚ ਵੀ ਦੇਖੋ ਉਹੀ ਥਰੈਡ ਆ, ਜਿਵੇਂ ਯੈਲੋ ਕਲਰ ਵਰਕ 'ਚ ਵੀ ਆ ਗਿਆ, ਯੈਲੋ ਇਹ 'ਚ ਵੀ ਕਰਤਾ ਆਪਾਂ, ਵਾਈਨ ਆ ਗਿਆ, ਫਰੋਜੀ ਕਲਰ ਆ ਗਿਆ, ਤਿੰਨੋਂ ਕਲਰ ਆਪਾਂ ਇਹਦੇ ਵਿੱਚ ਐਡ ਕਰਤੇ ਹੈਗੇ ਆ। ਬਹੁਤ ਸੋਹਣੇ ਬਾਟਮ ਬਣੀ ਹੈ। ਦੇਖੋ ਇਹਨਾਂ ਨੇ ਘੱਗਰੇ ਪਾਉਣੇ ਹੈਗੇ ਨਾਲ, ਤਾਂ ਇਹਨਾਂ ਦੇ ਘੱਗਰੇ ਵੀਅਰ ਕਰਨਗੇ ਇਹ, ਪਰ ਉਹ ਬਾਅਦ 'ਚ ਜਦੋਂ ਘੱਗਰਾ ਉਤਾਰਤਾ ਉਦੋਂ ਕਹਿੰਦੇ ਵੀ ਅਸੀਂ ਕੰਪਲੀਟ ਸੂਟ ਹੀ ਪਾ ਲਾਂਗੇ। ਇਸ ਕਰਕੇ ਇਹਨਾਂ ਨੇ ਕੰਪਲੀਟ ਸੂਟ ਬਣਾਏ ਆ, ਨਾਲ ਇਹਨਾਂ ਨੇ ਘੱਗਰੇ ਵੀ ਲਿੱਤੇ ਆਪਣੇ ਕੋਲੋਂ। ਹਾਂਜੀ, ਦੇਖੋ ਇਸ ਤਰ੍ਹਾਂ ਬਹੁਤ ਸੋਹਣਾ ਸੂਟ ਤਿਆਰ ਹੋਇਆ ਇਹ। ਜੇ ਤੁਸੀਂ ਵੀ ਇੱਦਾਂ ਦਾ ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲ ਡਿਜ਼ਾਈਨਰ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਤੁਸੀਂ ਕੰਮ ਦੇ ਸਕਦੇ ਹੋ। ਹਾਂਜੀ, ਕੰਮ ਆਪਣਾ ਸਾਫ਼ ਸੁਥਰਾ ਹੋਵੇਗਾ। ਦੇਖੋ ਬਹੁਤ ਸੋਹਣਾ ਸੂਟ ਰੈਡੀ ਹੋਇਆ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣੇ ਆਪਣਾ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਇਹ ਟਿਸ਼ੂ ਟਿਸ਼ੂ ਸਿਲਕ ਤੇ ਤਿਆਰ ਕੀਤਾ। ਦੇਖੋ ਸੂਟ ਹੈਂਡ ਵਰਕ ਦਾ ਕੰਮ ਸੀਗਾ ਤੇ ਹੈਂਡ ਵਰਕ ਦਾ ਕੰਮ ਸੀ। ਇਸ ਤਰ੍ਹਾਂ ਆਪਾਂ ਇਹਨੂੰ ਫਿਨਿਸ਼ਿੰਗ ਕਰੀਏ। ਦੇਖੋ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਾ ਕੇ ਆਪਾਂ ਇਹਨੂੰ ਪਾਈਪਿੰਗ ਕੱਢੀ ਹੈਗੀ ਇਹਦੀ, ਤਾਂ ਅੰਦਰਲੇ ਪਾਸੇ ਇਸ ਤਰ੍ਹਾਂ ਫਿਨਿਸ਼ਿੰਗ ਆ ਗਈ ਦੇਖੋ। ਹਾਂਜੀ, ਇਹਦੇ ਘੇਰੇ ਤੇ ਤੇ ਚਾਕਾਂ ਤੇ ਦੋਨਾਂ ਤੇ ਕਰੀ ਹੈਗੀ ਹੈ। ਦੇਖੋ ਆਪਾਂ ਨਾਲੇ ਤਾਂ ਇਹਦੇ ਪਾਈਪਿੰਗ ਕੱਢੀ ਹੈ, ਨਾਲੇ ਲਟਕਣ ਵਾਲੀ ਲੈਸ ਲਾਈ ਹੈ ਅਟੈਚ ਕਰਕੇ ਇਸ ਤਰ੍ਹਾਂ। ਦੇਖੋ ਨਾਲੇ ਤਾਂ ਪਾਈਪਿੰਗ ਆ ਗਈ ਔਰ ਇਹਦੇ ਲਟਕਣ ਵਾਲੀ ਲੈਸ ਵੀ ਹੋ ਗਈ ਨੀਚੇ, ਹੈ ਨਾ। ਇਸ ਤਰ੍ਹਾਂ ਹੈਂਡ ਵਰਕ ਦਾ ਕੰਮ ਸੀ ਇਹਦਾ। ਤੇ ਇਹਦੇ ਗਲੇ ਤੇ ਆਪਾਂ ਇਸ ਤਰ੍ਹਾਂ ਮੋਤੀ, ਕਿਉਂਕਿ ਹੈਂਡ ਵਰਕ 'ਚ ਇਹਦੇ ਵਰਕ 'ਚ ਮੋਤੀ ਦਾ ਕੰਮ ਦਿੱਤਾ ਹੋਇਆ ਸੀ, ਇਸ ਤਰ੍ਹਾਂ ਆਪਾਂ ਵਾਈਟ ਮੋਤੀ ਵਾਲੀ ਗੋਲ ਨੈਕ ਤੇ ਲੈਸ ਲਾਤੀ ਹੈਗੀ ਆ। ਤੇ ਇਸ ਤਰ੍ਹਾਂ ਆਪਾਂ ਬਾਜੂ ਤੇ ਕਰਤਾ ਪਾਈਪਿੰਗ ਤੇ ਲਟਕਣ ਵਾਲੀ ਲੈਸ। ਦੇਖੋ ਇਸ ਤਰ੍ਹਾਂ ਬਾਜੂ ਤੇ ਹੋ ਗਈ। ਵੇਖੋ ਨਾਲ ਪਾਈਪਿੰਗ ਹੋ ਗਈ, ਨਾਲ ਲੈਸ ਅਟੈਚ ਹੋ ਗਈ। ਇਸ ਤਰ੍ਹਾਂ ਆਪਾਂ ਇਹ ਕੰਮ ਕਰਤਾ। ਹਾਂਜੀ, ਇਹਦੇ ਪੌਂਚੇ ਤੇ ਵੀ ਵਰਕ ਹੈਗਾ। ਦੇਖੋ ਇਸ ਤਰ੍ਹਾਂ ਇਹਦੇ ਆਪਾਂ ਪੌਂਚਾ ਨਹੀਂ ਬਣਾਇਆ, ਨੀਚੇ ਇਕੱਲੀ ਪੱਟੀ ਲਾ ਕੇ ਇਹਦੇ ਆਪਾਂ ਇਸ ਤਰ੍ਹਾਂ ਫੋਲਡ ਕੀਤਾ ਪੌਂਚਾ, ਬਸ ਸਿੰਗਲ ਸੀਨ ਲਾਤੀ, ਸਿੰਗਲ ਥੱਲੇ ਤੇ ਇੱਕ ਉੱਪਰ ਲਾਤੀ। ਦੇਖੋ ਇਸ ਤਰ੍ਹਾਂ ਇਹਦਾ ਪੌਂਚਾ ਬਣਾਤਾ। ਇਹ ਵਾਲਾ ਇਹਦਾ ਦੁਪੱਟਾ ਜੀ। ਇਸ ਤਰ੍ਹਾਂ ਦੇ ਦੁਪੱਟੇ ਤੇ ਲੈਸ ਲਾਈ ਹੈ। ਉਹਨਾਂ ਨੇ ਲੈਸ ਇਸ ਤਰ੍ਹਾਂ ਲਵਾਈ ਹੈਗੀ ਹੈ, ਉਹ ਕਹਿੰਦੇ ਵੀ ਅਸੀਂ ਇੱਧਰਲੀ ਸਾਈਡ ਵੀ ਲੈ ਸਕਦੇ, ਜੇ ਮਨ ਕਰੇ ਤਾਂ ਆਹ ਸਾਈਡ ਲੈ ਲਈਏ, ਉੱਪਰ ਆ ਜਾਊਗਾ ਨਾ ਗੋਟਾ, ਤੇ ਜੇ ਮਨ ਕਰੇ ਤਾਂ ਆਹ ਆਹ ਸਾਈਡ ਲੈ ਲਈਏ, ਵੀ ਜਿਵੇਂ ਦਿਲ ਕਰਿਆ। ਜੇ ਆਪਾਂ ਇਹਨੂੰ ਇਕੱਲੇ ਮੋਤੀ ਦਿਖਾਉਣੇ ਸੀ ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਕਰ ਦਿੰਦੇ ਵੀ ਦੋਨੀ ਸਾਈਡ ਇਕੱਲੇ ਮੋਤੀ ਦਿਖਦੇ।
ਜੇ ਤੁਸੀਂ ਵੀ ਇਸ ਤਰ੍ਹਾਂ ਲਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਘਰ ਵੀ ਲਾ ਸਕਦੇ ਹੋ, ਤੇ ਤੁਸੀਂ ਆਪਣੇ ਬੁਟੀਕ ਤੋਂ ਜਾਂ ਕਿਸੇ ਵੀ ਆਪਣੇ ਜਿੱਥੋਂ ਤੁਸੀਂ ਸੂਟ ਸਟਿਚ ਕਰਵਾਉਣਾ, ਤੁਸੀਂ ਵੀ ਇੱਦਾਂ ਲਾ ਸਕਦੇ ਹੋ ਲੈਸ। ਦੇਖੋ, ਇਸ ਤਰ੍ਹਾਂ ਇਹ ਉੱਪਰ ਲੈਣਾ ਹੋਵੇ ਤਾਂ ਉੱਪਰ ਵੀ ਆ ਜਾਊਗੀ ਸਿਰ 'ਤੇ, ਤੇ ਜੇ ਇਸ ਤਰ੍ਹਾਂ ਕਸਟਮਰ ਨੇ ਲੈਣਾ ਤਾਂ ਇਸ ਤਰ੍ਹਾਂ ਵੀ ਆ ਜਾਊਗਾ। ਇਹ ਇਕੱਲਾ ਮੋਤੀ ਵੀ ਦਿਖੂਗਾ, ਦੇਖੋ। ਹਾਂਜੀ, ਇਹਦੇ ਆਪਾਂ ਇਸ ਤਰ੍ਹਾਂ ਲੈਸ ਲਾਈ ਹੈ ਮੋਤੀ ਵਾਲੀ, ਕਿਉਂਕਿ ਹੈਂਡ ਵਰਕ 'ਚ ਮੋਤੀ ਲੱਗਿਆ ਹੋਇਆ ਸੀ, ਤਾਂ ਹੀ ਆਪਾਂ ਇਹਦੇ ਮੋਤੀ ਵਾਲੀ ਲੈਸ ਲਾਤੀ। ਗਲੇ 'ਤੇ ਵੀ ਇਹਦੇ ਮੋਤੀ ਦਿੱਤਾ ਹੋਇਆ। ਇਹ ਵਾਲਾ ਸੂਟ ਆਪਣਾ, ਇਹ ਸਿੰਪਲ ਸੂਟ ਹੀ ਹੈ ਜੀ, ਬਸ ਸਰਦੀ ਵਾਲਾ ਮੋਟਾ ਸੂਟ ਬਣਵਾਇਆ ਉਹਨਾਂ ਨੇ। ਕਈ ਵਾਰੀ ਰਾਤ ਰੂਤ ਨੂੰ ਅਗਲਾ ਪਾ ਲੈਂਦਾ ਹਨਾ। ਦੇਖੋ, ਇਸ ਤਰ੍ਹਾਂ ਇਹਦੇ ਆਪਾਂ ਪਿਸਤਾ ਸੌਰੀ ਸੀ ਗ੍ਰੀਨ ਕਲਰ ਦੀ ਲਾਤੀ ਲੈਸ, ਚਾਕਾਂ 'ਤੇ ਤੇ ਬਾਹਾਂ 'ਤੇ ਲਾਤੀ ਹੈਗੀ ਹੈ। ਹਾਂਜੀ, ਇਹ ਥੋੜ੍ਹੀ ਲੈਸ ਮੋਟੀ ਸੀ, ਇਸ ਕਰਕੇ ਆਪਾਂ ਬਸ ਇੰਨੀ ਕੁ ਦਿਖਾਈ ਹੈਗੀ ਹੈ, ਅੰਦਰ ਕਰਤੀ, ਚਾਕਾਂ ਦੇ ਵਿੱਚ ਕਰਤੀ, ਅੰਡਰਗਰਾਊਂਡ ਲਾਈ ਹੈ। ਦੇਖੋ, ਇਸ ਤਰ੍ਹਾਂ ਗੁੰਮ ਗੁੰਮ ਲਾਈ ਹੋਈ ਹੈ ਇਹ। ਇਸ ਤਰ੍ਹਾਂ ਹੀ ਬਾਜੂ 'ਤੇ ਆ ਗਈ ਤੇ ਇਹਦਾ ਆਪਾਂ ਇਸ ਤਰ੍ਹਾਂ ਨੈਕ ਕਰਤਾ। ਦੇਖੋ, ਗੋਲ ਨੈਕ ਕਰਕੇ ਨਾ ਤੇ ਇਹਦੇ ਬਾਹਰਲੇ ਪਾਸੇ ਆਪਾਂ ਲੈਸ ਕੱਢਤੀ ਇਸ ਤਰ੍ਹਾਂ। ਬਸ ਇੰਨੇ ਕੁ ਨਾਲੇ ਥੋੜ੍ਹਾ ਜਿਹਾ ਸੋਹਣਾ ਲੱਗਣ ਲੱਗ ਗਿਆ ਜੀ। ਜਮਾ ਸਿੰਪਲ ਸੂਟ ਤਾਂ ਅੱਜ ਕੱਲ੍ਹ ਕੋਈ ਪਾਉਂਦਾ ਹੀ ਨਹੀਂ ਹੈਗਾ। ਇਹ ਮੁੰਡੇ ਦੀ ਮਾਂ ਦਾ ਸੂਟ ਹੈ ਜੀ, ਰਾਤ ਨੂੰ ਪਾਉਣ ਵਾਲਾ। ਵੇਖੋ, ਉਹਨੇ ਵੀ ਵਧੀਆ ਕਰਵਾਇਆ, ਕਹਿੰਦੇ ਥੋੜ੍ਹੀ ਥੋੜ੍ਹੀ ਲੈਸ ਲਾ ਕੇ ਨਾ ਥੋੜ੍ਹਾ ਜਿਹਾ ਉਹ ਕਰ ਦਿਓ, ਕਹਿੰਦੇ ਜਮਾ ਸਿੰਪਲ ਜਿਹਾ ਨਾ ਰੱਖਿਓ। ਇਹ ਵਿਆਹ ਵਾਲੇ ਮੁੰਡੇ ਦੀ ਮਾਂ ਦਾ ਸੂਟ ਹੈ ਜਿਹੜਾ ਉਹਨੇ ਰਾਤ ਨੂੰ ਪਾਉਣਾ ਹੈਗਾ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਇਹ ਵੀ ਵਿਆਹ ਵਾਲੇ ਮੁੰਡੇ ਦੀ ਮਾਤਾ ਦਾ ਸੂਟ ਹੀ ਹੈ, ਦੇਖੋ। ਹਾਂਜੀ, ਕਰੇਪ ਸਿਲਕ ਦਾ ਹੈਗਾ, ਇਹਦੇ ਆਰੀ ਦਾ ਵਰਕ ਕੀਤਾ ਹੋਇਆ ਇਸ ਤਰ੍ਹਾਂ। ਦੇਖੋ, ਪ੍ਰਿੰਟ ਆ ਗਿਆ, ਨਾਲ ਵਰਕ ਆ ਗਿਆ। ਇਹ ਆਪਾਂ ਇਹਨੂੰ ਇਸ ਤਰ੍ਹਾਂ ਪਾਈਪਿੰਗ ਦਿੱਤੀ ਹੈ, ਦੇਖੋ, ਗੁੰਮ ਪਾਈਪਿੰਗ ਲਾਈ ਹੋਈ ਹੈ ਇਸ ਤਰ੍ਹਾਂ। ਇਸ ਤਰ੍ਹਾਂ ਇਹਨੂੰ ਪਾਈਪਿੰਗ ਦੇਤੀ, ਚਾਕਾਂ ਤੇ ਦਿੱਤੀ ਹੈ ਔਰ ਬਾਜੂ ਤੇ ਹੋ ਗਈ। ਦੇਖੋ, ਇਹ ਬਾਜੂ ਤੇ ਆ ਗਈ। ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਨੈਕ ਤੇ ਡਿਜ਼ਾਈਨ ਕਰਕੇ ਨਾ ਇਕੱਲੀ ਪਾਈਪਿੰਗ ਦਾ ਤੇ ਆ ਬਟਨ ਬਣਾ ਕੇ ਲਾਤੇ ਹੈਗੇ ਇਸ ਤਰ੍ਹਾਂ। ਹਾਂਜੀ, ਇਹ ਬਾਟਮ ਫਰੋਜੀ ਕਲਰ ਦੀ ਸੀ, ਇਹ ਚੋਂ ਥੋੜ੍ਹਾ ਕੱਪੜਾ ਘੱਟ ਸੀਗਾ, ਇਸ ਕਰਕੇ ਆਪਾਂ ਇਹਦੇ ਵਿੱਚੋਂ ਨਾ ਫਰੋਜੀ ਫਰੋਜੀ ਚੱਕਿਆ ਇਕੱਲਾ, ਜਿੱਥੇ ਫਰੋਜੀ ਟਿੱਕੀ ਸੀਗੀ ਨਾ, ਉਹ ਚੱਕ ਕੇ ਆਪਾਂ ਬਟਨ ਮਾਰ ਲਏ ਉਹਦੇ ਉੱਤੇ। ਇਸ ਤਰ੍ਹਾਂ ਸਾਰੇ ਬਟਨ ਇੱਕੋ ਜਿਹੇ ਫਿਰ ਇਹ ਆਪਾਂ ਉੱਤੇ ਲਾਤੇ ਹੈਗੇ ਆ। ਦੇਖੋ, ਬਹੁਤ ਸੋਹਣਾ ਸੂਟ ਬਣਿਆ ਇਹ ਵੀ। ਇਹਦੀ ਆਪਾਂ ਬਾਟਮ ਇਸ ਤਰ੍ਹਾਂ ਤਿਆਰ ਕੀਤੀ ਹੈ। ਦੇਖੋ, ਇਹਦੇ ਜਰੀ ਜਰੀ ਦਾ ਕੰਮ ਸੀਗਾ ਇਹਦੇ ਉੱਤੇ ਵਰਕ ਤੇ, ਇਸ ਤਰ੍ਹਾਂ ਆਪਾਂ ਇਹਦੇ ਜਰੀ ਦਾ ਹੀ ਪੌਂਚਾ ਤਿਆਰ ਕਰਤਾ, ਪੌਂਚੇ ਦਾ ਡਿਜ਼ਾਈਨ ਵੀ ਬਣਾਤਾ ਉੱਦਾਂ ਦਾ ਹੀ, ਦੇਖੋ ਜਰੀ ਵਾਲੇ। ਹਾਂਜੀ, ਆਹ ਆਪਣਾ ਸਿੰਪਲ ਸੂਟ ਹੀ ਸੀਗਾ, ਬਸ ਇਹਦੇ ਇਸ ਤਰ੍ਹਾਂ ਵੈਣ ਲੱਗਿਆ ਹੋਇਆ, ਇਹਨਾਂ ਨੇ ਵੈਣ ਵਾਲਾ ਨੈਕ ਬਣਾਇਆ ਸੀਗਾ। ਸਿੰਪਲ ਹੀ ਹੈ ਵੈਸੇ, ਇਹ ਆਪਾਂ ਨਹੀਂ ਦਿਖਾਉਂਦੇ ਵੀ ਇਹਦੇ ਖੋਲ੍ਹ ਕੇ, ਆ ਸਿੰਪਲ ਹੀ ਤਿਆਰ ਕੀਤਾ ਵਾ ਉਹਨਾਂ ਦੇ ਹੀ ਇਹ ਵੀ। ਹਾਂਜੀ, ਅਗਲਾ ਆਪਣਾ ਆਹ ਸੂਟ ਦੇਖੋ, ਇਹ ਆਪਣੇ ਕੋਲੋਂ ਹੀ ਸੇਲ ਹੋਇਆ ਸੀ ਸੂਟ, ਪਸ਼ਮੀਨੇ ਤੇ ਵਰਕ ਕਰਾਇਆ ਸੀਗਾ ਜੀ ਆਪਣੇ ਤੋਂ ਉਹਨਾਂ ਨੇ। ਦੇਖੋ, ਇਸ ਤਰ੍ਹਾਂ ਇਹਦਾ ਆਪਾਂ ਵਰਕ ਕੀਤਾ ਸੀਗਾ, ਇਹਦੀ ਵੀਡੀਓ ਵੀ ਪਾਈ ਹੋਈ ਹੈ ਆਪਾਂ ਵਰਕ ਵਾਲੇ ਸੂਟਾਂ 'ਚ। ਹਾਂਜੀ, ਇਹ ਵਾਲੇ ਦੇਖੋ ਇਸ ਤਰ੍ਹਾਂ ਆ ਗਏ ਘੇਰੇ ਤੇ ਫਲਾਵਰ ਦੋ। ਇਹਦੇ ਆਪਾਂ ਇੱਧਰ ਸਾਈਡ ਤੇ ਇਹਦੇ ਮਲਟੀ ਕਲਰ ਦੀ ਲੇਸ ਲਾਤੀ ਹੈਗੀ ਹੈ, ਦੇਖੋ ਇਹ ਵੀ ਗੁੰਮ ਲੱਗੀ ਹੋਈ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਲਾਤੀ ਮਲਟੀ ਕਲਰ ਦੀ ਔਰ ਨੈਕ ਤੇ ਇਹਦੇ ਇਸ ਤਰ੍ਹਾਂ ਆਪਾਂ ਡਿਜ਼ਾਈਨ ਕੀਤਾ। ਦੇਖੋ, ਹਾਂਜੀ, ਇਹ ਯੈਲੋ ਕਲਰ ਦੇ ਇਹਦੇ ਫਲਾ ਆਪਾਂ ਲਾਤੇ, ਬਟਨ ਲਾਤੇ ਹੈਗੇ ਆ। ਯੈਲੋ ਕਲਰ ਸੀ ਨਾ ਫਲਾਵਰ 'ਚ, ਯੈਲੋ ਕਲਰ ਦੇ ਬਟਨ ਲਾਤੇ ਤੇ ਮਲਟੀ ਕਲਰ ਦੀ ਇਸ ਤਰ੍ਹਾਂ ਲੈਸ ਬਣ ਗਈ। ਬਹੁਤ ਫਿਨਿਸ਼ਿੰਗ ਦਾ ਕੰਮ ਹੋਇਆ। ਦੇਖੋ ਦੇਖੋ ਇਸ ਤਰ੍ਹਾਂ ਇਹਦੀ ਬਾਜੂ ਤੇ ਆ ਗਿਆ ਇਹ ਫਲਾਵਰ, ਇਹਦੇ ਬਾਜੂ ਤੇ ਆ ਗਿਆ ਤੇ ਆਪਾਂ ਬਾਜੂ ਤੇ ਲੇਸ ਲਾਤੀ ਇਸ ਤਰ੍ਹਾਂ। ਦੇਖੋ, ਬਹੁਤ ਸੋਹਣਾ ਕੰਮ ਹੋਇਆ ਵਾ। ਪੌਂਚੇ ਤੇ ਦੇਖੋ ਦੋ ਫਲਾਵਰ ਆ ਗਏ ਸੀਗੇ, ਇਸ ਤਰ੍ਹਾਂ ਦੋ ਫਲਾਵਰ ਪੌਂਚੇ ਤੇ ਆ ਗਏ। ਇਹ ਆਪਾਂ ਇਸ ਤਰ੍ਹਾਂ ਦੇਖੋ ਡਬਲ ਥ੍ਰੈਡ ਨਾਲ ਆਪਾਂ ਇਹਨੂੰ ਡਿਜ਼ਾਈਨ ਕੀਤਾ ਪੌਂਚੇ ਨੂੰ। ਹਾਂਜੀ, ਜਿਵੇਂ ਇਹ 'ਚ ਯੈਲੋ ਤੇ ਗ੍ਰੀਨ ਸੀ ਨਾ, ਯੈਲੋ ਤੇ ਗ੍ਰੀਨ ਦੇ ਹੀ ਆਪਾਂ ਟੱਚ ਦੇ ਕੇ ਇਹਨੂੰ ਡਬਲ ਡਿਜ਼ਾਈਨ ਕਰਿਆ ਵਾ ਇਹਦਾ। ਡਬਲ ਨੀਚੇ ਕੱਟ ਵਰਕ ਦਾ ਡਿਜ਼ਾਈਨ ਆ ਗਿਆ, ਆ ਉੱਪਰ ਦੂਜੀ ਡਿਜ਼ਾਈਨਿੰਗ ਆ ਗਈ, ਹਨਾ। ਡਬਲ ਥ੍ਰੈਡ ਨਾਲ ਦੇਖੋ ਇਸ ਤਰ੍ਹਾਂ ਡਿਜ਼ਾਈਨ ਕੀਤਾ ਪੌਂਚਾ। ਇਹ ਵੀ ਬਹੁਤ ਸੋਹਣਾ ਸੂਟ ਬਣਿਆ। ਦੇਖੋ, ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਆਰਡਰ ਤੁਸੀਂ ਦੇ ਸਕਦੇ ਹੋ। ਹਾਂਜੀ, ਇਹ ਰਿਹਾ ਆਪਣਾ ਅਗਲਾ ਸੂਟ। ਦੇਖੋ, ਇਹਨਾਂ ਦੇ ਮੈਂ ਬਾਕੀ ਸੂਟ ਕੀਤੇ ਸੀ, ਉਹਨਾਂ ਨੂੰ ਕਾਹਲ ਸੀਗੀ, ਥੋੜ੍ਹੇ ਲੈ ਗਏ ਸੀ ਜਲਦੀ। ਇਹ ਅੱਜ ਇਹਨਾਂ ਦੀ ਕੱਲ੍ਹ ਜਾਗੋ ਹੈ ਇਹਨਾਂ ਦੇ, ਇਹ ਅੱਜ ਸੂਟ ਜਾਣਗੇ। ਹਜੇ ਇਹਨਾਂ ਦੇ ਅੱਧੇ ਸੂਟ ਰਹਿੰਦੇ ਆ ਜੀ, ਉਹ ਅੱਜ ਕਟਿੰਗ ਹੋਈ ਪਈ ਹੈ, ਬਸ ਉਹ ਅੱਜ ਸਟਿਚ ਹੋਣਗੇ। ਜਮਾਂ ਮੌਕੇ 'ਤੇ ਮਸਾਂ ਟਾਈਮ 'ਤੇ ਦਿੱਤੇ ਜਾਂਦੇ ਜੀ। ਕੰਮ ਬਹੁਤ ਹੈ ਦੇਣ ਵਾਲਾ, ਸਾਡੇ ਕੋਲ ਕੁੜੀਆਂ ਦੀ ਘਾਟ ਹੈਗੀ ਹੈ, ਇਸ ਕਰਕੇ ਥੋੜ੍ਹਾ ਬਸ ਮੌਕੇ ਜਿਹੇ 'ਤੇ ਕੰਮ ਦਿੰਦੇ ਹਾਂ। ਦੇਖੋ, ਇਸ ਤਰ੍ਹਾਂ ਇਹਦੇ ਫੁਲਕਾਰੀ ਦਾ ਵਰਕ ਆ ਗਿਆ। ਇਹ ਵੀ ਆਪਾਂ ਦਸ ਸੂਟ ਰੈਡੀ ਕੀਤੇ ਸੀ ਇਸ ਤਰ੍ਹਾਂ ਦੇ ਡਿਜ਼ਾਈਨ ਦੇ। ਦੇਖੋ, ਇਸ ਤਰ੍ਹਾਂ ਉੱਪਰ ਆ ਗਿਆ, ਨੀਚੇ ਚਾਰ ਆ ਗਏ, ਤਿੰਨ ਤੇ ਦੋ, ਇਸ ਤਰ੍ਹਾਂ ਫਲਾਵਰ ਆ ਗਏ ਇਹਦੇ। ਆ ਘੇਰੇ 'ਤੇ ਆ ਗਿਆ ਇਹਦਾ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਉਹ ਇਹਨਾਂ ਨੇ ਸੇਮ ਡਿਜ਼ਾਈਨ, ਸੇਮ ਮਤਲਬ ਸੂਟ ਫੈਬਰਿਕ ਤੇ ਸੇਮ ਹੀ ਵਰਕ ਦਾ ਡਿਜ਼ਾਈਨ ਸੇਮ ਹੀ ਕਰਵਾਇਆ ਸਾਰਾ ਰੈਡੀ ਇਹਨਾਂ ਨੇ। ਇਸ ਤਰ੍ਹਾਂ ਹੀ ਆਪਾਂ ਸੇਮ ਹੀ ਇਹਨਾਂ ਦੇ ਲਟਕਣ ਲਾਏ ਹੈਗੇ, ਲਟਕਣ ਵਾਲੀ ਲੈਸ ਲਾਈ ਇਸ ਤਰ੍ਹਾਂ ਦੀ। ਇਹ ਬਾਜੂ 'ਤੇ ਹੋ ਗਈ, ਹੈ ਨਾ, ਤੇ ਇਸ ਤਰ੍ਹਾਂ ਬਾਜੂ ਹੋ ਗਈ ਇਹਦੀ। ਤੇ ਆਪਾਂ ਇਹਦੀ ਸਲਵਾਰ ਬੋਟਮ ਤਿਆਰ ਕੀਤੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਇਹ ਵਾਲੀ ਇਹਦੀ ਬੋਟਮ ਰੈਡੀ ਹੋਈ ਹੈ, ਦੇਖੋ। ਹਾਂਜੀ, ਇਹ ਵਾਲੀ ਇਹਦੀ ਬੋਟਮ ਰੈਡੀ ਹੋਈ ਹੈ। ਦੇਖੋ, ਜਿਵੇਂ ਯੈਲੋ ਤੇ ਆਹ ਵਾਈਨ ਕਲਰ ਆ ਗਿਆ, ਇੱਕ ਲਾਈਟ ਫਰੋਜੀ ਜਿਹਾ ਆ ਗਿਆ, ਉਸ ਤਰ੍ਹਾਂ ਹੀ ਆਪਾਂ ਪੌਂਚੇ 'ਚ ਡਿਜ਼ਾਈਨ ਕੀਤਾ ਹੈਗਾ। ਉਸੇ ਸੇਮ ਕਲਰਾਂ ਨਾਲ ਪੌਂਚਾ ਡਿਜ਼ਾਈਨ ਕੀਤਾ, ਬਹੁਤ ਸੋਹਣਾ ਬਣਿਆ ਇਹ ਵੀ ਦੇਖੋ। ਹਾਂਜੀ ਜੀ, ਤੁਸੀਂ ਵੀ ਇਦਾਂ ਦਾ ਕਰਵਾਉਣਾ ਚਾਹੁੰਦੇ ਹੋ ਕੰਮ ਤਾਂ ਕਰਵਾ ਸਕਦੇ ਹੋ। ਹਾਂਜੀ, ਇਹ ਵਾਲਾ ਦੁਪੱਟਾ ਇਹਦੇ ਨਾਲ ਦੇਖੋ, ਇਹ ਔਰਗੈਂਜਾ ਦਾ ਦੁਪੱਟਾ ਤਿਆਰ ਕਰਵਾਇਆ। ਇਹ 'ਤੇ ਕੋਈ ਲੈਸ ਨਹੀਂ ਲਾਈ ਕਿਉਂਕਿ ਥੋੜ੍ਹੀ ਜਲਦੀ ਸੀਗੀ ਉਹਨਾਂ ਨੂੰ ਤੇ ਮੇਰੇ ਕੋਲ ਵੀ ਹੁਣ ਇੰਨਾ ਟਾਈਮ ਨਹੀਂ ਸੀਗਾ, ਹੈ ਨਾ, ਸਾਡੇ ਕੋਲ ਰੈਡੀ ਕਰਨ ਦਾ। ਇਹ ਮੈਂ ਕਿਹਾ ਚੱਲ ਪਹਿਲਾਂ ਮੈਂ ਵੀਡੀਓ ਪਾ ਦਾਂ, ਫਿਰ ਉਸ ਤੋਂ ਬਾਅਦ ਮੈਂ ਫੜਾਉਣੀ ਹੈਗੀ, ਉਸ ਤੋਂ ਬਾਅਦ ਲੈਸ ਲੱਗੂਗੀ ਇਹ 'ਤੇ। ਦੇਖੋ, ਇਹ ਔਰਗੈਂਜਾ ਦਾ ਆਪਾਂ ਦੁਪੱਟਾ ਡਾਈ ਕਰਵਾਤਾ, ਸਿੰਗਲ ਕਲਰ ਹੀ ਕਰਵਾਇਆ ਉਹਨਾਂ ਨੇ। ਹਾਂਜੀ, ਆਪਣੇ ਕੋਲੇ ਪਲੇਨ ਦੁਪੱਟੇ ਲੈਣੇ ਤੁਸੀਂ, ਇਸ ਤਰ੍ਹਾਂ ਦੇ ਪਲੇਨ ਦੁਪੱਟੇ ਵੀ ਮਿਲ ਜਾਂਦੇ ਆ, ਔਰਗੈਂਜਾ ਦੇ ਵੀ, ਹਰ ਇੱਕ ਫੈਬਰਿਕ ਮਿਲਦਾ ਜੀ ਆਪਣੇ ਕੋਲੇ ਦੁਪੱਟੇ 'ਚ। ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਆਪਣੇ ਕੋਲੋਂ ਲੈ ਸਕਦੇ ਹੋ। ਹਾਂਜੀ, ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਦਿਖਾਏ ਹੋਏ ਡਿਜ਼ਾਈਨ ਸੂਟ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਕੰਮ ਕਿੱਦਾਂ ਦਾ, ਤੁਹਾਨੂੰ ਪਸੰਦ ਆਉਂਦਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅਗਰ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਸੂਟ stitching ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਕੋਲੇ ਤੁਸੀਂ ਕਰਵਾ ਸਕਦੇ ਹੋ। ਹਾਂਜੀ, ਅੱਜ ਦੇ ਲਈ ਬਸ ਇੰਨਾ ਹੀ। ਅਗਲੀ ਵੀਡੀਓ 'ਚ ਆਪਾਂ ਤੁਹਾਡੇ ਲਈ ਹੈਂਡ ਵਰਕ ਦੇ ਤੇ ਪੇਂਟਿੰਗ ਦੇ ਵਾਲੇ ਸੂਟ ਲੈ ਕੇ ਆਵਾਂਗੇ। ਹਾਂਜੀ, ਅੱਜ ਦੇ ਲਈ ਬਸ ਇੰਨਾ ਹੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।